ਤੇ ਹੁਣ ਅਸੀਂ ਆਪਦਾ ਟਰੈਕਟਰ ਲੈ ਕੇ ਆਏ ਹਾਂ ਤੇ ਸਾਡਾ ਸਮਾਨ ਕਾਫੀ ਜ਼ਿਆਦਾ ਚੋਰੀ ਹੋ ਗਿਆ ਜੀ।
ਹੂੰ
ਹਾਂ, ਤੇ ਸਾਡੇ ਪੱਖੇ ਵੀ ਚੋਰੀ ਹੋ ਗਏ, ਕੂਲਰ ਚੋਰੀ ਹੋ ਗਏ, ਸਾਡੇ ਸਿਲੰਡਰ ਸੀਗੇ ਉਹ ਚੋਰੀ ਹੋ ਗਏ, ਭੱਠੀਆਂ ਉਹ ਲੈ ਗਏ ਚੱਕ ਕੇ ਜੀ। ਬਾਕੀ ਜਿਹੜਾ ਉਹ ਟਰਾਲੀਆਂ ਦੇ ਅੰਦਰ ਸਮਾਨ ਸੀ, ਉਹਨਾਂ ਨੇ ਜਿੰਦਰੇ ਭੰਨੇ, ਅੰਦਰੋਂ ਸਮਾਨ ਸਾਰਾ ਚੋਰੀ ਕੀਤਾ ਜੀ। ਪੁਲਿਸ ਨੇ ਜਦੋਂ ਧੱਕੇ ਨਾਲ ਰਾਤ ਨੂੰ ਕਬਜ਼ਾ ਕੀਤਾ ਜੀ, ਦੋ ਤਿੰਨ ਘੰਟੇ ਸਾਡੇ ਤੇ ਉਹਨਾਂ ਨੇ ਧੱਕਾ ਕੀਤਾ। ਅਸੀਂ ਪਰਾਲੀ ਦੀਆਂ ਗੱਠਾਂ ਤੇ ਉੱਥੇ ਬੈਠੇ ਰਹੇ ਹਾਂ ਤੇ ਜਦੋਂ ਅਸੀਂ ਆ ਕੇ ਦੇਖਿਆ, ਉਹਨਾਂ ਨੇ ਸਾਡੇ ਸਾਹਮਣੇ ਟਰਾਲੀ ਭਰੀ ਹੈ ਸਿਲੰਡਰਾਂ ਦੀ। ਉਹ ਕਹਿ ਰਹੇ ਵੀ ਸਾਨੂੰ ਕੋਈ ਪਤਾ ਨਹੀਂਗਾ, ਜਿੰਨਾ ਤੁਹਾਡਾ ਸਮਾਨ ਮਿਲਦਾ ਹੈਗਾ ਤੁਸੀਂ ਉਹ ਲੈ ਕੇ ਤੇ ਤੁਸੀਂ ਇੱਥੋਂ ਜਾਓ।
ਉੱਨੀ ਮਾਰਚ ਨੂੰ ਖਨੌਰੀ ਬਾਰਡਰ ਤੇ, ਸੰਭੂ ਬਾਰਡਰ ਤੇ ਜਿਹੜਾ ਕਿਸਾਨਾਂ ਨੂੰ ਖਦੇੜਨ ਦੀ ਗੱਲ ਕੀਤੀ ਗਈ ਸੀ, ਪਰ ਗੱਲ ਇੱਕ ਸਾਲ ਤੋਂ ਲੱਗੇ ਹੋਏ ਜਿਹੜੇ ਆਸੀਆਨੇ ਸੀ, ਜਿੱਥੇ ਕਿਸਾਨ ਰਹਿੰਦੇ ਸੀ, ਉਹਨਾਂ ਦੇ ਵਿੱਚ ਪਏ ਸਮਾਨ ਦੀ ਗੱਲ ਕਰਨ ਲੱਗਿਆ। ਪਰ ਅੱਜ ਜਿੱਥੇ ਡੀਆਈਜੀ ਮਨਦੀਪ ਸਿੰਘ ਸਿੱਧੂ ਦਾ ਜਿਹੜਾ ਇੱਕ ਬਿਆਨ ਆਉਂਦਾ ਕਿ ਅਸੀਂ ਕਿਸਾਨਾਂ ਨੂੰ ਜਿਹੜਾ ਉਹਨਾਂ ਦਾ ਸਮਾਨ ਆ, ਚਾਹੇ ਟਰੈਕਟਰ ਟਰਾਲੀਆਂ ਨੇ, ਉਹ ਦੋ ਗਵਾਹ ਲਿਆ ਕੇ ਉਹਨਾਂ ਦੇ ਆਪਦਾ ਪ੍ਰੂਫ ਦਿਖਾ ਕੇ ਇੱਥੋਂ ਲਿਜਾ ਸਕਦੇ ਨੇ। ਪਰ ਉਹ ਟਰੈਕਟਰ ਟਰਾਲੀ ਤਾਂ ਜ਼ਰੂਰ ਮਿਲ ਜਾਣਗੇ ਕਿਉਂਕਿ ਉਹ ਵੱਡਾ ਸਮਾਨ ਆ, ਪਰ ਸਮਾਨ ਜਿਹੜਾ ਬਰੀਕੀ ਪਿੰਡਾਂ ਦੇ ਵਿੱਚੋਂ ਪੈਸੇ ਢਾਲ ਕੇ ਸਮਾਨ, ਭਾਵੇਂ ਸਿਲੰਡਰ ਹੋਣ, ਭਾਵੇਂ ਵਾਸ਼ਿੰਗ ਮਸ਼ੀਨਾਂ ਹੋਣ, ਫਰਿੱਜ ਹੋਣ, ਉਹ ਸਮਾਨ ਦੀ ਗੱਲ ਕਰਨ ਲੱਗਿਆ। ਕੁਝ ਕਿਸਾਨ ਨੇ ਜਿਹੜੇ ਇਸ ਟਰੈਕਟਰ ਨੂੰ ਜਿਹੜਾ ਤਕਰੀਬਨ ਤੇਰਾਂ ਮਹੀਨਿਆਂ ਤੋਂ ਖਨੌਰੀ ਬਾਰਡਰ ਤੇ ਖੜਾਇਆ ਹੋਇਆ ਸੀ, ਉਹਨੂੰ ਰਿਕਵਰ ਕਰਕੇ ਲੈ ਕੇ ਆਏ ਨੇ ਲੈ ਕੇ ਆਏ ਨੇ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਬਾਈ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ?
ਪਿੰਡ ਸਾਡਾ ਗੁਰੂਸਰ, ਨਾਮ ਮੇਰਾ ਹੈਗਾ ਬੰਟੀ ਗੁਰੂਸਰ।
ਹਾਂਜੀ।
ਤੇ ਅਸੀਂ ਲਗਭਗ ਤੇਰਾਂ ਚੌਦਾਂ ਮਹੀਨਿਆਂ ਤੋਂ ਇੱਥੇ ਖਨੌਰੀ ਬਾਰਡਰ ਤੇ ਸੀਗੇ ਤੇ ਹੁਣ ਅਸੀਂ ਆਪਦਾ ਟਰੈਕਟਰ ਲੈ ਕੇ ਆਏ ਹਾਂ ਤੇ ਸਾਡਾ ਸਮਾਨ ਕਾਫੀ ਜ਼ਿਆਦਾ ਚੋਰੀ ਹੋ ਗਿਆ ਜੀ।
ਹੂੰ
ਹਾਂ, ਤੇ ਸਾਡੇ ਪੱਖੇ ਵੀ ਚੋਰੀ ਹੋ ਗਏ, ਕੂਲਰ ਚੋਰੀ ਹੋ ਗਏ, ਸਾਡੇ ਸਿਲੰਡਰ ਸੀਗੇ ਉਹ ਚੋਰੀ ਹੋ ਗਏ, ਭੱਠੀਆਂ ਉਹ ਲੈ ਗਏ ਚੱਕ ਕੇ ਜੀ। ਬਹੁਤ ਸਾਰਾ ਸਮਾਨ ਸਾਡਾ ਬਹੁਤ ਚੋਰੀ ਹੋ ਗਿਆ ਜੀ।
ਜਿਵੇਂ ਗੱਲ ਕੀਤੀ ਜਾਵੇ, ਕਿਉਂਕਿ ਜਿਵੇਂ ਬਿਆਨ ਆ ਰਹੇ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਕਿ ਅਸੀਂ ਸਾਰਾ ਸਮਾਨ ਦਵਾਂਗੇ, ਟਰਾਲੀਆਂ ਦੇ ਵਿੱਚੋਂ ਕੋਈ ਵੀ ਸਮਾਨ ਹੇਰ ਫੇਰ ਨਹੀਂ ਕੀਤੀ ਗਈ, ਸਾਰਾ ਸਮਾਨ ਉੱਦੇ ਦਾ ਉੱਦੇ ਹੀ ਪਿਆ। ਉਸੇ ਤਰ੍ਹਾਂ ਟਰਾਲੀਆਂ ਪਹਿਚਾਣ ਕੇ ਦੋ ਗਵਾਹ ਲਿਆ ਕੇ ਆਪਣਾ ਪ੍ਰੂਫ ਦਿਖਾ ਕੇ ਇੱਥੋਂ ਲਿਜਾ ਸਕਦੇ ਨੇ। ਕੀ ਲੱਗਦਾ ਤੁਹਾਨੂੰ ਤੁਹਾਡੀਆਂ ਟਰਾਲੀਆਂ ਦੇ ਵਿੱਚੋਂ ਵਿੱਚ ਵਿਚਲਾ ਸਮਾਨ ਵੀ ਗਾਇਬ ਹੋਇਆ?
ਹਾਂਜੀ ਹਾਂਜੀ, ਵਿਚਲਾ ਸਮਾਨ ਸਾਰਾ ਗਾਇਬ ਹੋ ਗਿਆ। ਟਰਾਲੀਆਂ ਤਾਂ ਸਾਨੂੰ ਮਿਲ ਗਈਆਂ, ਟਰੈਕਟਰ ਵੀ ਮਿਲ ਗਿਆ ਜੀ, ਪਾਣੀ ਵਾਲੀਆਂ ਟੈਂਕੀਆਂ, ਉਹ ਸਾਰਾ ਸਮਾਨ ਸਾਨੂੰ ਮਿਲ ਗਿਆ ਜੀ। ਬਾਕੀ ਜਿਹੜਾ ਉਹ ਟਰਾਲੀਆਂ ਦੇ ਅੰਦਰ ਸਮਾਨ ਸੀ, ਉਹਨਾਂ ਨੇ ਜਿੰਦਰੇ ਭੰਨੇ, ਅੰਦਰੋਂ ਸਮਾਨ ਸਾਰਾ ਚੋਰੀ ਕੀਤਾ ਜੀ। ਹਾਂਜੀ, ਭੱਠੀਆਂ ਸਾਰੀਆਂ ਚੋਰੀ ਹੋ ਗਈਆਂ, ਸਿਲੰਡਰ ਸਾਨੂੰ ਕੁਝ ਨਹੀਂ ਮਿਲਿਆ ਅੰਦਰਲਾ ਸਮਾਨ, ਬਹੁਤ ਸਾਰਾ ਸਮਾਨ ਸਾਡਾ ਚੋਰੀ ਹੋ ਗਿਆ। ਜਿਵੇਂ ਨਾਲ ਦੇ ਸਾਡੇ ਸੀਗੇ, ਇਹਨਾਂ ਕੋਲ ਏਸੀ ਲੱਗੇ ਹੋਏ ਸੀਗੇ ਸਾਰੇ, ਉਹਨਾਂ ਨੇ ਏਸੀ ਲੈ ਗਏ। ਹਾਂਜੀ, ਬਹੁਤ ਸਾਰਾ ਸਮਾਨ ਹੋਏ।
ਇਹ ਜਿਹੜਾ ਸਮਾਨ ਜਿਵੇਂ ਏਸੀ ਹੋ ਗਏ ਜਾਂ ਸਿਲੰਡਰ ਹੋ ਗਏ ਜਾਂ ਹੋਰ ਪੱਖੇ ਹੋ ਗਏ, ਇਹ ਸਮਾਨ ਕਿਵੇਂ ਜਿਹੜਾ ਪਿੰਡ ਸਾਂਝਾ ਹੁੰਦਾ, ਕਿਵੇਂ ਇਹਨੂੰ ਖਰੀਦਿਆ ਜਾਂਦਾ ਸੀ ਸਮਾਨ?
ਇਹ ਹਾਂਜੀ, ਜਿਹੜੇ ਪਿੰਡ ਚੋਂ ਪੰਚਾਇਤੀ ਫੰਡ ਆਉਂਦਾ ਉਹਦਾ ਸਮਾਨ ਹੁੰਦਾ ਜੀ। ਹਾਂਜੀ, ਪਿੰਡਾਂ 'ਚੋਂ ਫੰਡ ਆਉਂਦਾ ਹੈਗਾ, ਉਹਦਾ ਸਮਾਨ ਲਿਆ ਜਾਂਦਾ ਹੈਗਾ। ਪਰ ਸਾਨੂੰ ਹੁਣ ਜਦੋਂ ਸਮਾਨ ਮਿਲ ਹੀ ਨਹੀਂ ਰਿਹਾ ਸੀ ਕਿਸੇ ਦਾ, ਕਿਹਦਾ ਨਾਂ ਲੱਗਿਆ ਵੀ ਕੌਣ ਲੈ ਕੇ ਗਿਆ।
ਪੁਲਿਸ ਨੇ ਜਦੋਂ ਧੱਕੇ ਨਾਲ ਰਾਤ ਨੂੰ ਕਬਜ਼ਾ ਕੀਤਾ ਜੀ, ਦੋ ਤਿੰਨ ਘੰਟੇ ਸਾਡੇ ਤੇ ਉਹਨਾਂ ਨੇ ਧੱਕਾ ਕੀਤਾ। ਅਸੀਂ ਪਰਾਲੀ ਦੀਆਂ ਗੱਠਾਂ ਤੇ ਉੱਥੇ ਬੈਠੇ ਰਹੇ ਹਾਂ ਤੇ ਜਦੋਂ ਅਸੀਂ ਆ ਕੇ ਦੇਖਿਆ, ਉਹਨਾਂ ਨੇ ਸਾਡੇ ਸਾਹਮਣੇ ਟਰਾਲੀ ਭਰੀ ਹੈ ਸਿਲੰਡਰਾਂ ਦੀ, ਸਾਡੇ ਸਾਹਮਣੇ ਲੈ ਕੇ ਗਏ ਆ ਟਰਾਲੀ ਉਹ ਭਰ ਕੇ। ਪੱਖੇ ਵੀ ਉਹਨਾਂ ਨੇ ਸਾਡੇ ਸਾਹਮਣੇ ਚੋਰੀ ਕੀਤੇ ਆ ਪੁਲਿਸ ਵਾਲਿਆਂ ਨੇ। ਹਾਂਜੀ।
ਬਿਲਕੁਲ ਜੀ, ਇਹ ਸਨ ਜਿਹੜੇ ਅ, ਟਰੈਕਟਰ ਟਰਾਲੀ ਰਿਕਵਰ ਕਰਕੇ ਲੈ ਕੇ ਆਏ ਨੇ। ਇਹਨਾਂ ਨੇ ਕਿਹਾ ਕਿ ਸਾਡੇ ਸਾਹਮਣੇ ਜਿਹੜੇ ਸਿਲੰਡਰਾਂ ਦੀ ਟਰਾਲੀ ਭਰ ਕੇ ਗਈ ਹੈ ਤੇ ਪੱਖੇ ਟਰਾਲੀ 'ਚ ਪਾ ਕੇ ਗਏ ਨੇ। ਉਹ ਸਮਾਨ ਗਿਆ ਕਿੱਥੇ ਹੈ? ਤੁਹਾਨੂੰ ਉਹ ਸਮਾਨ ਬਾਰੇ ਦੱਸਿਆ ਗਿਆ ਬਾਈ ਜੀ?
ਨਹੀਂ ਜੀ, ਸਾਨੂੰ ਸਮਾਨ ਬਾਰੇ ਕੁਝ ਨਹੀਂ ਦੱਸਿਆ ਗਿਆ। ਉਹ ਪੁਲਿਸ ਵਾਲਿਆਂ ਨਾਲ ਅਸੀਂ ਗੱਲਬਾਤ ਵੀ ਹੁਣ ਕਰਕੇ ਆਏ ਆ ਵੀ ਤੁਸੀਂ ਸਾਨੂੰ ਦੱਸਿਆ ਉਹ ਵੀ ਸਮਾਨ ਸਾਡਾ ਹੈ ਕਿੱਥੇ, ਪਰ ਪੁਲਿਸ ਪੁਲਿਸ ਉਹ ਕਹਿ ਰਹੇ ਵੀ ਸਾਨੂੰ ਕੋਈ ਪਤਾ ਨਹੀਂਗਾ, ਜਿੰਨਾ ਤੁਹਾਨੂੰ ਸਮਾਨ ਮਿਲਦਾ ਹੈਗਾ ਤੁਸੀਂ ਉਹ ਲੈ ਕੇ ਤੇ ਤੁਸੀਂ ਇੱਥੋਂ ਜਾਓ।
ਹੂੰ ਬਿਲਕੁਲ ਜੀ, ਜਿੰਨਾ ਸਮਾਨ ਮਿਲਦਾ ਉਨਾ ਸਮਾਨ ਲੈ ਕੇ ਤੁਸੀਂ ਜਾ ਸਕਦੇ ਹੋ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਮਲਦੀਪ ਸਿੰਘ ਰਮਣਾ ਆਖਦੇ ਜੀ।
ਅ, ਕਮਲਦੀਪ, ਕਿਵੇਂ ਦੇਖਦੇ ਹੋ ਤੁਸੀਂ, ਕਿਉਂਕਿ ਉੱਨੀ ਤਰੀਕ ਨੂੰ ਅਚਾਨਕ ਵੱਡਾ ਜਿਹੜਾ ਪੁਲਿਸ ਐਕਸ਼ਨ ਹੁੰਦਾ ਹੈ ਤੇ ਕਾਫੀ ਸਮਾਨ ਜਦੋਂ ਕਿ ਤੇਰਾਂ ਮਹੀਨਿਆਂ ਤੋਂ ਇੱਥੇ ਇਕੱਠਾ ਕੀਤਾ ਗਿਆ ਸੀ, ਗਰਮੀ ਵੀ ਆਈ, ਝੱਖੜ ਵੀ ਆਏ, ਠੰਡ ਵੀ ਆਈ, ਉਹਨਾਂ ਤੋਂ ਬਚਣ ਲਈ ਕਿਸਾਨਾਂ ਨੇ ਸਾਰਾ ਉਪਰਾਲਾ ਕੀਤਾ ਹੋਇਆ ਸੀ। ਹੁਣ ਸਮਾਨ ਨੂੰ ਲੈ ਕੇ ਕਿਵੇਂ ਪਿੰਡਾਂ ਦੇ ਵਿੱਚ ਕੀ ਮਾਹੌਲ ਰਹਿਣ ਵਾਲਾ?
ਮਾਹੌਲ ਤਾਂ ਇਹ ਹੈ ਜੀ, ਦੇਖੋ ਵੀ ਇਹ ਜਿਹੜਾ ਪਿੰਡਾਂ ਦੇ ਵਿੱਚੋਂ ਸਾਰਿਆਂ ਦੇ ਉਗਰਾਹੀ ਕਰਕੇ ਸਮਾਨ ਇਕੱਠਾ ਕੀਤਾ ਗਿਆ ਸੀਗਾ ਜੀ, ਲਿਆ ਸੀਗਾ ਯੂਨੀਅਨ ਦੇ ਬੰਦਿਆਂ ਨੇ ਮੇਨ, ਜਿਨ੍ਹਾਂ ਨੇ ਸਾਨੂੰ ਉਗਰਾਹੀ ਦਿੱਤੀ ਹੈ। ਅੱਜ ਅਸੀਂ ਉਹਨਾਂ ਦੇ ਵੀ ਜਵਾਬਦੇਹ ਹੈ, ਕਿਉਂਕਿ ਜਿਹੜਾ ਸਮਾਨ ਸਾਨੂੰ ਉਹਨਾਂ ਨੇ ਸਾਨੂੰ ਪੈਸੇ ਦਿੱਤੇ, ਅਸੀਂ ਉਹਦਾ ਸਮਾਨ ਖਰੀਦਿਆ ਇੱਥੇ, ਤੇ ਉਹੀ ਸਮਾਨ ਸਾਡਾ ਅੱਜ ਇੱਥੋਂ ਵਿੱਚੋਂ ਗਾਇਬ ਹੋ ਗਿਆ ਜੀ। ਸਾਨੂੰ ਤਾਂ ਮੇਨ ਚੀਜ਼ਾਂ ਮੋਟੀਆਂ-ਮੋਟੀਆਂ ਚੀਜ਼ਾਂ ਹੀ ਮਿਲੀਆਂ ਵੀ ਜਿਵੇਂ ਟਰੈਕਟਰ ਹੋ ਗਿਆ ਜਾਂ ਟਰਾਲੀਆਂ ਹੋ ਗਈਆਂ ਜੀ, ਦੂਜਾ ਸਮਾਨ ਤਾਂ ਸਾਨੂੰ ਮਿਲਿਆ ਨਹੀਂ ਸਾਡਾ। ਹੁਣ ਜਿਵੇਂ ਸਾਡੇ ਸਿਲੰਡਰ ਸੀਗੇ, ਦੋ ਸਿਲੰਡਰ ਸੀਗੇ ਜੀ ਲੈ, ਤੇ ਦੋਵੇਂ ਦੇ ਦੋਵੇਂ ਸਿਲੰਡਰਾਂ ਚੋਂ ਸਾਡੇ ਕੋਲ ਇੱਕ ਸਿਲੰਡਰ ਵੀ ਹੈ ਨਹੀਂ ਗਾ ਜੀ। ਪੱਖੇ ਜਮਾਂ ਨਵੇਂ ਸਾਡੇ ਬਿਨ ਅਣਲੱਗ ਵਾਲੀ ਗੱਲ ਸੀਗੀ ਜੀ, ਉਹ ਵੀ ਨਹੀਂ ਸਾਨੂੰ ਮਿਲੇ ਜੀ। ਬਸ ਉਵੇਂ ਅਸੀਂ ਆਪਦਾ ਆ ਕੇ ਆ ਗਏ ਹੁਣ ਜੀ।
ਜੇ ਜੇ ਅ, ਜਿਵੇਂ ਹੁਣ ਆਪਾਂ ਗੱਲ ਕਰੀਏ, ਕਿਉਂਕਿ ਜਿਹੜਾ ਸਮਾਨ ਸੀ ਉਹ ਸਾਰਾ ਗਾਇਬ ਹੋਇਆ, ਟੋਟਲ ਮੋਰਚੇ ਦੀ ਗੱਲ ਕਰਦੇ ਹਾਂ ਆਪਾਂ, ਢਾਈ ਕਿਲੋਮੀਟਰ ਤੋਂ ਉੱਤੇ ਦਾ ਲੰਬਾ ਮੋਰਚਾ ਸੀ, ਕਾਫੀ ਸਮਾਨ ਸੀ, ਤੁਹਾਡਾ ਇੰਨਾ ਸਮਾਨ ਗਾਇਬ ਹੋਇਆ ਤਾਂ ਕਿੰਨ ਕਿਹਨੂੰ ਜ਼ਿੰਮੇਵਾਰ ਸਮਝੋ ਇਸ ਚੀਜ਼ ਨੂੰ?
ਇਹ ਤਾਂ ਜੀ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੋਊਗਾ ਜੀ ਇਸ ਚੀਜ਼ ਦਾ ਤਾਂ ਜੀ, ਵੀ ਇਹਨੇ ਪ੍ਰਸ਼ਾਸਨ ਨੇ ਜਿਹੜਾ ਕੁਝ ਕੀਤਾ ਇਹ ਕੀਤਾ। ਸਾਨੂੰ ਕੋਈ ਜੇ ਇਹਨਾਂ ਨੇ ਇਹ ਕੁਝ ਕਰਨਾ ਸੀ, ਕੋਈ ਕਿਸਾਨਾਂ ਨੂੰ ਕੋਈ ਸਮਾਂ ਦਿੰਦੇ, ਉਹਨਾਂ ਨੂੰ ਕਹਿੰਦੇ ਵੀ ਤੁਸੀਂ ਆਹ ਆਹ ਚੀਜ਼ ਆਪੋ ਆਪਣੇ ਪਿੰਡਾਂ ਦੇ ਨਾਂ ਲਿਖਾਓ, ਜੇ ਤੁਸੀਂ ਇਹਨਾਂ ਨੇ ਭੇਜਣੇ ਸੀਗਾ ਤਾਂ ਜੀ। ਇੱਕਦਮ ਧੱਕੇ ਦੇ ਨਾਲ ਆ ਕੇ ਫੋਰਸ ਆਈ, ਸਾਡੇ ਜਿਹੜੇ ਮੇਨ ਆਗੂ ਉਹ ਚੱਕ ਲਏ, ਮਗਰੋਂ ਤਾਂ ਫਿਰ ਦੂਜੇ ਆਮ ਪਬਲਿਕ ਲੋਕ ਰਹਿ ਜਾਂਦੇ ਆ ਜੀ, ਉਹਨਾਂ ਨੂੰ ਤਾਂ ਇਹ ਨਹੀਂ ਸਮਝ ਆਉਂਦੀ ਇੰਨੇ ਚ ਅਸੀਂ ਕਰੀਏ ਕੀ। ਜੇ ਇਸ ਤੋਂ ਬਾਕੀ ਫੋਰਸ ਸੀ ਪੱਚੀ ਤੀਹ ਹਜ਼ਾਰ ਬੰਦਾ ਜੀ, ਇਹ ਤਾਂ ਤਿੰਨ ਹਜ਼ਾਰ ਹੀ ਦੱਸਦੇ ਆ। ਤੇ ਸਾਢੇ ਗਿਆਰਾਂ ਵਜੇ ਅਸੀਂ ਰਾਤ ਨੂੰ ਉਦੋਂ ਆਏ ਆ ਜੀ, ਰਾਤ ਨੂੰ ਸਾਢੇ ਗਿਆਰਾਂ ਦਾ ਸਮਾਂ ਹੈ ਜਦੋਂ ਸਾਡੇ ਸਾਹਮਣੇ ਅਸੀਂ ਆਪਦੀ ਅੱਖੀਂ ਵੇਖਿਆ, ਮੂਹਰੇ ਟਰੈਕਟਰਾਂ ਦੇ ਟਰਾ- ਟਰਾਲੀ ਸਿਲੰਡਰਾਂ ਦੀ ਭਰੀ, ਮਗਰ ਬਲੈਰੋ ਵੱਡੀ ਸੀਗੀ ਪੁਲਿਸ ਦੀ, ਉਹਦੇ ਮਗਰ ਅਸੀਂ ਸੀਗੇ ਜੀ। ਇਹ ਸਾਡੇ ਅੱਖੀਂ ਦੇਖਿਆ ਦ੍ਰਿਸ਼ ਹੈ।
ਬਿਲਕੁਲ ਜੀ, ਇਹ ਸਨ ਕਿਸਾਨ ਜਿਹੜੇ ਹੁਣ ਟਰੈਕਟਰ ਟਰਾਲੀਆਂ ਵਾਪਸ ਲੈਣ ਲਈ ਆਏ ਨੇ, ਤੇਰਾਂ ਮਹੀਨਿਆਂ ਤੋਂ ਲਗਾਤਾਰ ਖਨੌਰੀ ਬਾਰਡਰ ਤੇ ਜਚੇ ਹੋਏ ਨੇ। ਤੁਸੀਂ ਦੇਖੋ ਕਿ ਇਹ ਜ਼ਿਲ੍ਹਾ ਮੁਕਤਸਰ ਸਾਹਿਬ ਦੀ ਜਿਹੜੀ ਟਰਾਲੀ ਹੈ, ਸਮਾਨ ਲੈ ਕੇ ਆਏ ਨੇ।